ਦੇ ਵਿੱਚ ਉਹ ਕਿਸੇ ਵੀ ਮੁਕਾਮ ਤੱਕ ਪਹੁੰਚ ਸਕਦਾ। ਤਾਂ ਮੈਂ ਇੱਥੇ ਆਈਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਅਣਮੁੱਲਾ ਸਮਾਂ ਕੱਢ ਕੇ ਅੱਜ ਸਾਡੇ ਭਰਾ ਹਰਪਾਲ ਜੁਨੇਜਾ ਜੀ ਨੂੰ ਪੀਆਰਟੀਸੀ ਦਾ ਪੰਜਾਬ ਸਰਕਾਰ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਚੇਅਰਮੈਨ ਲਾਇਆ ਗਿਆ। ਅੱਜ ਉਹਨਾਂ ਦੀ ਤਾਜਪੋਸ਼ੀ ਆ। ਤੁਸੀਂ ਸਾਰੇ ਭਰਾ, ਸਾਰੀਆਂ ਭੈਣਾਂ ਆਪਣਾ ਕੀਮਤੀ ਸਮਾਂ ਕੱਢ ਕੇ ਸਰਦਾਰ ਹਰਪਾਲ ਸਿੰਘ ਜੁਨੇਜਾ ਜੀ ਨੂੰ ਅੱਜ ਚੇਅਰਮੈਨ ਦੇ ਵਜੋਂ ਵਧਾਈਆਂ ਦੇਣ ਲਈ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੋਈ ਕਿਸੇ ਦੀ ਨਜਾਇਜ਼ ਨਹੀਂ ਕੀਤੀ ਗਈ। ਤੁਹਾਂ ਵੇਖਿਆ ਪਿਛਲੇ ਦਿਨੀ ਇੱਕ ਜਗ੍ਹਾ ਤੇ ਪੁਲਿਸ ਇੰਸਪੈਕਟਰ ਨੂੰ ਉਹ ਡੀਜ਼ਲ ਪਾ ਕੇ ਅੱਗ ਲਾ ਦਿੱਤੀ ਗਈ, ਇੱਕ ਜਗ੍ਹਾ ਤੇ ਅਫਸਰਾਂ ਦੇ ਉੱਤੇ ਬੱਸ ਚੜਾਉਣ ਦੀ ਕੋਸ਼ਿਸ਼ ਕੀਤੀ ਗਈ। ਉਹ ਤੇ ਵੇਖੋ ਕਾਨੂੰਨ ਤਹਿਤ ਪੁਲਿਸ ਨੇ ਕਾਰਵਾਈ ਕੀਤੀ ਹੈ, ਕਿਸੇ ਦੀ ਕੋਈ ਨਜਾਇਜ਼ ਗ੍ਰਿਫਤਾਰੀ ਨਹੀਂ ਹੋਈ। ਉਹਦੇ 'ਚ ਵੀ ਵੇਖੋ ਸਾਡੀ ਕੋਸ਼ਿਸ਼ ਇਹੋ ਆ ਵੀ ਸਾਡੇ ਪਰਿਵਾਰ ਨੇ ਉਹ ਵੀ ਸਾਡੇ ਲਈ ਕੋਈ ਵੱਖਰੀ ਬਣਾਓ, ਉਹ ਹਾਈ ਕੋਰਟ 'ਚ ਸਟੇ ਹੋ ਜਾਣੀ ਆ। ਪਾਲਿਸੀ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਣਾਈ ਆ, ਐਡਵੋਕੇਟ ਜਨਰਲ ਨਾਲ ਸਾਰੇ ਹਾਈ ਕੋਰਟ ਦੇ ਪੱਖ ਵੇਖ ਕੇ, ਵਾਚ ਕੇ ਫੇਰ ਹੀ ਬਣਾਈ ਆ। ਜਦੋਂ ਆਪਾਂ ਮੰਗ ਹੀ ਗਲਤ ਰੱਖ ਦਾਂਗੇ, ਉਹ ਮੰਗ ਤੇ ਪੂਰੀ ਨਹੀਂ ਹੋਣੀ।
ਬਹੁਤ ਸਾਰੀਆਂ ਨਜਾਇਜ਼ ਬੱਸਾਂ ਚੱਲਦੀਆਂ ਜਿਹੜੇ ਟਰਾਂਸਪੋਰਟ ਵਿਭਾਗ ਨੂੰ ਬੜਾ ਨੁਕਸਾਨ ਪਹੁੰਚਾਉਂਦੀਆਂ। ਜਦੋਂ ਅਫਸਰਾਂ ਨੂੰ ਇਸ ਸੰਬੰਧੀ ਫੋਨ ਕੀਤਾ ਜਾਂਦਾ, ਫੋਨ ਤੱਕ ਨਹੀਂ ਚੱਕਦੇ।
ਉਹ ਗੱਲ ਇਹ ਆ, ਤੁਸੀਂ ਮੈਨੂੰ ਦਿਓ ਉਹਨਾਂ ਬੱਸਾਂ ਦੇ ਨੰਬਰ, ਜਿਹੜੀ ਕੋਈ ਨਜਾਇਜ਼ ਚੱਲਦੀ ਹੈ ਉਹਨਾਂ ਤੇ ਕਾਰਵਾਈ ਹੋਊਗੀ, ਉਹ ਪੱਕੇ ਤੌਰ ਤੇ ਬੰਦ ਹੋਣਗੀਆਂ। ਬਾਕੀ ਤੁਹਾਂ ਵੇਖਿਆ ਪਿਛਲੇ ਸਮੇਂ 'ਚ 2022 ਤੋਂ ਪਿੱਛੇ ਆਪਾਂ ਚੱਲ ਜਾਈਏ, ਭਾਵੇਂ ਹਾਈਵੇ ਆ ਤੇ ਭਾਵੇਂ ਛੋਟੇ ਰੋਡ ਆ, ਉਹਨਾਂ ਦੇ ਉੱਤੇ ਆਪਾਂ ਵੇਖਦੇ ਨੇ ਪ੍ਰਾਈਵੇਟ ਬੱਸਾਂ ਬਹੁਤੀਆਂ ਦੀਦੀਆਂ ਤੇ ਸਰਕਾਰੀ ਨਹੀਂ ਦੀਦੀਆਂ ਹੁੰਦੀਆਂ। ਹੁਣ ਪ੍ਰਾਈਵੇਟ ਬੱਸਾਂ ਘੱਟ ਦੀਦੀਆਂ, ਸਰਕਾਰੀ ਵੱਧ ਦੀਦੀਆਂ ਹੈਗੀ ਇਹ ਗੱਲ।